ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਖੰਡਵਾਦ ਦਾ ਇੱਕ ਨਵਾਂ ਵੀਡੀਓ ਦਿਖਾਉਂਦੇ ਹਾਂ। ਇੱਕ ਤਾਂ ਲੋਕ ਪਖੰਡੀਆਂ ਦੇ ਕੋਲ ਜਾਂਦੇ ਨੇ, ਫਿਰ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਡਰ ਲੱਗਦਾ ਕਿਤੇ ਸਾਨੂੰ ਕਿਤੇ ਸਾਡੇ ਮੁਹੱਲੇ ਵਾਲੇ ਜਾਂ ਫਿਰ ਸਾਡੇ ਜਾਣ ਪਛਾਣ ਵਾਲੇ ਜਾਂ ਸਾਡੇ ਰਿਸ਼ਤੇਦਾਰ ਸਾਨੂੰ ਪਹਿਚਾਣ ਨਾ ਲੈਣ ਕਿ ਇਹ ਤਾਂ ਬਾਬਿਆਂ ਦੇ ਕੋਲ ਜਾਂਦੇ ਨੇ, ਤਾਂ ਫਿਰ ਮੂੰਹ ਲੁਕੋ ਕੇ ਬਾਬਿਆਂ ਦੇ ਕੋਲ ਬੈਠਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਤਾਂ ਹੁੰਦਾ ਹੀ ਹੈ ਕਿ ਜਿਹੜੇ ਬਾਬੇ ਨੇ ਇਹਨਾਂ ਦੇ ਵੱਲੋਂ ਰੀਲਾਂ ਬਣਾਈਆਂ ਜਾਂਦੀਆਂ ਨੇ, ਸੋਸ਼ਲ ਮੀਡੀਆ ਤੇ ਪਾਈਆਂ ਜਾਂਦੀਆਂ ਨੇ, ਤੇ ਫਿਰ ਸਾਡੀ ਵੀ ਕੋਈ ਰੀਲ ਬਣ ਜੂਗੀ, ਸੋਸ਼ਲ ਮੀਡੀਆ ਤੇ ਪੈ ਜੂਗੀ, ਤਾਂ ਫਿਰ ਲੋਕ ਸਾਨੂੰ ਕਹਿਣਗੇ ਵੀ ਭਾਈ ਤੁਸੀਂ ਤਾਂ ਬਾਬਿਆਂ ਕੋਲ ਜਾਂਦੇ ਹੋ, ਤੁਸੀਂ ਐਦਾਂ ਕਰਦੇ ਹੋ। ਚਾਹੇ ਬੰਦਾ ਆਪ ਵੀ ਜਾਂਦਾ ਹੋਵੇ, ਪਰ ਦੂਜੇ ਦਾ ਜ਼ਰੂਰ ਚਰਚਾ ਤਾਂ ਆ ਜਾਂਦਾ। ਤਾਂ ਤੁਸੀਂ ਦੇਖ ਹੀ ਸਕਦੇ ਕਿ ਪਖੰਡੀ ਦੇ ਕੋਲ ਬੈਠੇ ਨੇ ਤੇ ਦੋਵੇਂ ਮੀਆਂ ਬੀਬੀ ਨੇ ਮੂੰਹ ਵੀ ਲੁਕੋਇਆ ਹੋਇਆ ਹੈ। ਤਾਂ ਫਿਰ ਬਾਬੇ ਨੂੰ ਪੁੱਛਦੇ ਨੇ, ਤਾਂ ਦੂਜੇ ਪਾਸੇ ਹਾਂ ਬਾਬੇ ਨੇ ਜਿਹੜੀ ਗੱਲ ਕਹੀ ਆ ਉਹ ਵੀ ਹੈਰਾਨੀ ਵਾਲੀ ਹੈ ਕਿ ਭਾਈ ਤੇਰਾ ਐਦਾਂ ਸਿਰ ਦਰਦ ਰਹਿੰਦਾ, ਤੂੰ ਬਿਮਾਰ ਰਹਿੰਦੀ ਆ, ਇਹ ਰਹਿੰਦੀ ਆ, ਤੇਰੇ ਤੇ ਮਸਾਣੀ ਛੱਡੀ ਹੋਈ ਆ। ਇਹਦਾ ਤਾਂ ਕਹਿੰਦਾ ਇੱਕੋ ਇਲਾਜ ਆ ਵੀ ਜੇ ਤੈਂ ਤਾਂ ਦੇਤੀ ਬੱਕਰੇ ਦੀ, ਜੇ ਤਾਂ ਤੈਂ ਬਲੀ ਦੇ ਦਿੱਤੀ ਤਾਂ ਤਾਂ ਤੇਰਾ ਹੱਲ ਹੋ ਜਾਊਗਾ, ਨਹੀਂ ਕਹਿੰਦਾ ਤੇਰਾ ਕੋਈ ਹੱਲ ਨਹੀਂ ਹੁੰਦਾ। ਹੁਣ ਤੂੰ ਦੇਖ ਲੈ ਵੀ ਬਲੀ ਦੇਣੀ ਹੈ ਕਿ ਨਹੀਂ ਦੇਣੀ। ਫਿਰ ਅੱਗੋਂ ਮਹਿਲਾ ਨੇ ਕੀ ਦਿੱਤਾ ਕਿਹਾ।
अच्छा, उषा देवी।
हाँ, उषा, उषा रानी।
मैं तो सुना, मैं किसा नाम है? लोग उषा नाम है। मैं उषा वो किसा होया करे?
उषा रानी है जी।
अच्छा भाई, हाँ, के चाहे भाई छोरी?
पता नहीं क्या दिक्कत है, समझ नहीं आ रहा, बहुत दुखी हूँ मैं।
खा डरिन जाएगा तई तू और कुछ ना है तेरे ऊपर, मसानी छोड़ रखी है, तीन साल हो गए खा ड्रीम चली है भाई, काम ना बनता तेरा, बिस्तर तो उठने का दिल ना करता, दिमाग तेरा जो है सन्ना हो रखा है, बन्न हो रखा है इस टाइम पे, काम धंधा का रुक रहा है तेरा। और ये काम आज का थोड़ी है, तीन साल हो रहा है भाई इस काम को है। खून खच्चर का हिसाब है, दवाइयों में भी जाएगा तुम्हारा। अगर यहाँ से पेंडा छुड़वाना तो एक काम कर दे, अगर कर लेगी तो पेंडा छूट जाएगा, नहीं करेगी तो फिरेगी भटकती। बलि दे अपने ऊपर तक। क्यों, क्या हो गया?
कब देनी है जी?
शनिवार तक कर दो अपना बलि कर दे, क्यों इसमें क्या है बेटे कि इसमें जो तेरे ऊपर करा कराया हिसाब है वो कट जाएगा। और शनिवार के उतारे कर ले अपना, और छेती नाम पड़ जाएगा। क्या क्या के तेरे को माई की कृपा से तेरे को दो चार हफ्ते में सेट कर दूंगा मैं, कोई टेंशन ना है, ठीक है? वो तो कोई बात नहीं, सो लेगी।
ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਹੁਣ ਤੁਸੀਂ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤਾਂ ਇੱਕ ਬੇਜ਼ੁਬਾਨ ਜਾਨਵਰ ਦੀ ਬਲੀ ਦੇ ਕੇ ਕੀ ਅਜਿਹੇ ਆ ਜਿਹੜੇ ਕਿ ਮਸਲੇ ਨੇ ਉਹ ਹੱਲ ਹੁੰਦੇ ਨੇ, ਕਿ ਜਿਹੜੇ ਭੂਤ ਪ੍ਰੇਤਾਂ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਕੋਈ ਮਸਾਣੀ ਜਿਹੜਾ ਕਹਿ ਰਿਹਾ ਕਿ ਉਹ ਤੇਰੇ ਤੇ ਛੱਡੀ ਹੋਈ ਹੈ ਜਿਸ ਕਰਕੇ ਤੇਰਾ ਇਲਾਜ ਨਹੀਂ ਹੋ ਰਿਹਾ, ਤਾਂ ਹੀ ਤੂੰ ਬਿਮਾਰ ਰਹਿੰਦੀ ਹੈ। ਭਾਈ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਬਿਮਾਰੀ ਆ, ਸਰੀਰ ਆ, ਇਹਨੇ ਕਦੇ ਨਾ ਕਦੇ ਚਲੋ ਡਾਵਾਂ ਡੋਲ ਹੋ ਜਾਂਦਾ। ਇਹਦਾ ਮਤਲਬ ਇਹ ਥੋੜ੍ਹੀ ਵੀ ਕਿਸੇ ਨੇ ਕਰ ਕਰਾ ਦਿੱਤਾ ਤਾਂ ਇੱਕ ਬੇਜ਼ੁਬਾਨ ਜਾਨਵਰ ਦੀ ਤੁਸੀਂ ਬਲੀ ਦੇ ਦਿਓ, ਉਹਦਾ ਕੀ ਵਿਗਾੜਿਆ ਹਨਾ? ਜਿਹਦੀ ਤੁਸੀਂ ਬਲੀ ਦੇ ਕੇ ਇਲਾਜ ਕਰ ਰਹੇ ਹੋ ਤਾਂ ਉਹਦਾ ਕੀ ਕਸੂਰ ਹੈ, ਇਹ ਵੀ ਦੱਸਿਆ ਜਾਵੇ। ਚਲੋ ਇਹਦੇ ਤੇ ਤਾਂ ਮਸਾਣੀ ਆ ਗਈ ਤਾਂ ਕਰਕੇ ਤੁਸੀਂ ਇਹਦਾ ਹੱਲ ਕਰ ਰਹੇ ਹੋ, ਫਿਰ ਜਿਹਦੀ ਬਲੀ ਦੋਗੇ ਉਹਦੇ ਤੇ ਕੀ ਆ ਗਿਆ? ਚਾਹੇ ਉਹ ਬੱਕਰਾ ਚਾਹੇ ਮੁਰਗਾ, ਜਿਹੜੀ ਵੀ ਚੀਜ਼ ਦੀ ਤੁਸੀਂ ਜਾਨਵਰ ਦੀ ਬਲੀ ਦੇਣੀ ਹੈ ਉਹਦਾ ਕੀ ਕਸੂਰ ਆ ਭਾਈ? ਫਿਰ ਉਹਦਾ ਵੀ ਪੜ੍ਹ ਕੇ ਦੱਸਿਆ ਕਰੋ ਵੀ ਭਾਈ ਉਹਦਾ ਇਹ ਕਸੂਰ ਤੀ, ਉਹਦੀ ਲਿਖੀ ਐਵੇਂ ਹੋਈ ਸੀ ਵੀ ਹਾਂ ਵੀ ਅਸੀਂ ਬਲੀ ਦੇਵਾਂਗੇ। ਤਾਂ ਤਾਂ ਇਹ ਸਿਰਫ ਪਖੰਡਵਾਦ ਆ ਭਾਈ। ਤੁਸੀਂ ਕਿਉਂ ਇਹਨਾਂ ਲੋਕਾਂ ਪਿੱਛੇ ਤੁਸੀਂ ਬੇਜ਼ੁਬਾਨ ਜਾਨਵਰਾਂ ਤੇ ਅਤਿਆਚਾਰ ਕਰ ਰਹੇ ਹੋ? ਉਹਨਾਂ ਨੂੰ ਬੇਜ਼ੁਬਾਨ ਜਾਨਵਰਾਂ ਨੂੰ ਮਾਰ ਕੇ ਤੁਸੀਂ ਐਵੇਂ ਕਿਹੜਾ ਦੇਵੀ ਦੇਵਤਾ ਖੁਸ਼ ਹੁੰਦਾ ਕਿ ਤੁਸੀਂ ਬਲੀਆਂ ਦਵੋ ਤੇ ਫਿਰ ਉਹ ਖੁਸ਼ ਹੋਣਗੇ ਤੇ ਤੁਹਾਡੇ ਜਿਹੜੇ ਇਲਾਜ ਦੇ ਦੁੱਖ ਦਰਦ ਕੱਟੇ ਜਾਣਗੇ? ਅਜਿਹਾ ਕਦੇ ਵੀ ਨਹੀਂ ਹੁੰਦਾ। Bureau report, Chankata news.